Faridkot ਦੇ ਪਿੰਡ ਚੰਦਭਾਨ ਵਿੱਚ ਕੁਝ ਸਮਾਂ ਪਹਿਲਾਂ ਜਿਹੜਾ ਇੱਕ ਵਿਵਾਦ ਹੁੰਦਾ ਹੈ, ਜਿਸ ਤੋਂ ਬਾਅਦ ਕਾਫੀ ਹਾਲਾਤ ਜਿਹੜੇ ਨੇ ਉਹ ਚਿੰਤਾਜਨਕ ਹੋ ਜਾਂਦੇ ਨੇ, ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਜਿਸ ਤਰੀਕੇ ਨਾਲ ਹੁਣ ਮੁੜ ਤੋਂ ਆਵਾਜ਼ ਉੱਠੀ ਹੈ ਕਿ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ, ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। Faridkot ਵਿੱਚ ਇਸ ਵਕਤ ਧਰਨਾ ਲਗਾਇਆ ਗਿਆ, ਜਿੱਥੇ ਕਿ ਚੰਦਭਾਨ ਦੇ ਮਜ਼ਦੂਰਾਂ ਤੇ ਗੋਲੀਆਂ ਚਲਾਉਣ ਵਾਲੇ ਜਿਹੜੇ ਲੋਕ ਨੇ, ਉਹਨਾਂ ਤੇ ਗ੍ਰਿਫਤਾਰ ਕਰਨ ਦੀ ਮੰਗ ਨੂੰ ਲੈ ਕੇ, ਹਾਲਾਂਕਿ ਜੋ ਗੋਲੀਆਂ ਚਲਾਉਣ ਵਾਲੇ ਲੋਕ ਸੀਗੇ ਉਹਨਾਂ ਨੂੰ ਪੁਲਿਸ ਨੇ ਨਾਮਜ਼ਦ ਤਾਂ ਕਰ ਲਿਆ ਸੀਗਾ, ਪਰ ਗ੍ਰਿਫਤਾਰੀ ਦੀ ਗੱਲ ਕੀਤੀ ਜਾਵੇ ਤਾਂ ਗ੍ਰਿਫਤਾਰੀ ਉਹਨਾਂ ਦੀ ਨਹੀਂ ਹੋ ਪਾਈ ਸੀ, ਜਿਸ ਦੇ ਮੱਦੇਨਜ਼ਰ ਇਸ ਵਕਤ ਪ੍ਰੋਟੈਸਟ ਜਿਹੜਾ ਹੈਗਾ Faridkot ਵਿੱਚ ਚੱਲ ਰਿਹਾ, ਜਿਸ ਨੂੰ ਲੈ ਕੇ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਜ਼ੋਰਦਾਰ ਤਰੀਕੇ ਨਾਲ ਪ੍ਰੋਟੈਸਟ ਜਿਹੜਾ ਇਸ ਵਕਤ ਕੀਤਾ ਜਾ ਰਿਹਾ ਅਤੇ ਕੁਝ ਲੋਕਾਂ ਦੇ ਜਿਹੜੇ ਘਰਾਂ ਦੇ ਉੱਪਰ ਪੀਲਾ ਪੰਜਾ ਚੱਲਿਆ ਸੀਗਾ, ਉਹ ਲੋਕ ਵੀ ਇਹਨਾਂ ਦੇ ਨਾਲ ਮੌਜੂਦ ਨੇ। ਜਿਹੜੀ ਐਕਸ਼ਨ ਕਮੇਟੀ ਬਣਾਈ ਗਈ ਸੀ, ਇਹ ਲੋਕ ਵੀ ਉਹਨਾਂ ਦੇ ਨਾਲ ਪ੍ਰੋਟੈਸਟ ਵਿੱਚ ਸ਼ਾਮਿਲ ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਚੰਦਭਾਨ ਦਾ ਜਿਹੜਾ ਮਸਲਾ ਸੀਗਾ, ਕਾਫੀ ਮਸਲਾ ਭਖਿਆ ਸੀਗਾ ਪੰਜਾਬ ਵਿੱਚ, ਜਿਸ ਨੂੰ ਲੈ ਕੇ ਕਿ ਐਸਸੀ ਕਮਿਸ਼ਨ ਦੇ ਚੇਅਰਮੈਨ ਤੱਕ ਜਿਹੜੇ ਨੇ ਉਹਨਾਂ ਨੂੰ ਜਿਹੜਾ ਹੈਗਾ ਇੰਟਰਫੇਰੈਂਸ ਦੇ ਵਿੱਚ ਕਰਨਾ ਪੈ ਗਿਆ ਸੀਗਾ। ਤਾਂ ਤਸਵੀਰਾਂ ਇਸ ਵਕਤ ਤੁਸੀਂ Faridkot ਤੋਂ ਵੇਖ ਰਹੇ ਹੋ, ਜਿੱਥੇ ਕਿ ਐਸਐਸਪੀ ਦਫ਼ਤਰ ਦੇ ਬਾਹਰ ਦੀਆਂ ਇਹ ਜਿਹੜਾ ਕੈਂਪਸ ਹੈ ਉਸ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਵਕਤ ਪ੍ਰੋਟੈਸਟ ਜਿਹੜਾ ਹੈਗਾ ਉਹ ਚੱਲ ਰਿਹਾ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਵੇਖ ਰਹੇ ਹੋ ਲਗਾਤਾਰ। ਤਾਂ ਇਸ ਤੋਂ ਬਾਅਦ ਜਿਹੜੇ ਨੌਨਿਹਾਲ ਸਿੰਘ ਨੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਕੁਝ ਉਹਨਾਂ ਦਾ ਕਹਿਣਾ ਹੈ ਅਤੇ ਕਿਸ ਤਰੀਕੇ ਦਾ ਜਿਹੜਾ ਹੈਗਾ ਇਸ ਵਕਤ ਪ੍ਰੋਟੈਸਟ ਇੱਥੇ ਚੱਲ ਰਿਹਾ ਹੈ। ਤਾਂ ਨੌਨਿਹਾਲ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਨੌਨਿਹਾਲ ਜੀ, ਦੁਬਾਰਾ ਤੋਂ ਕਿਉਂ ਲੋੜ ਪੈ ਗਈ ਪ੍ਰੋਟੈਸਟ ਸ਼ੁਰੂ ਕਰਨ ਦੀ?
ਦੇਖੋ ਜੀ, ਅਸੀਂ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਵੱਲੋਂ ਲਗਾਤਾਰ ਹੀ ਜਿਹੜਾ ਮਜ਼ਦੂਰਾਂ ਨੂੰ ਇਨਸਾਫ ਦਿਵਾਉਣ ਵਾਸਤੇ ਪ੍ਰਦਰਸ਼ਨ ਕਰ ਰਹੇ ਹਾਂ ਤੇ ਜਿਹੜਾ Faridkot ਦਾ ਪ੍ਰਸ਼ਾਸਨ ਆ, ਐਸਐਸਪੀ, ਡੀਸੀ ਜਾਂ ਡੀਆਈਜੀ, ਉਹ ਲਗਾਤਾਰ ਐਮਐਲਏ ਅਮੋਲਕ ਸਿੰਘ ਦੇ ਜਿਹੜੇ ਇਸ਼ਾਰੇ ਤੇ ਚੱਲ ਰਹੇ ਆ ਤੇ ਐਮਐਲਏ ਦੇ ਕਹਿਣ ਤੇ ਹੀ ਜਿਹੜੇ ਚੰਦਭਾਨ ਦੇ ਮਜ਼ਦੂਰਾਂ ਤੇ ਗੋਲੀਆਂ ਚਲਾਉਣ ਵਾਲੇ ਦੋਸ਼ੀਆਂ ਨੂੰ ਉਹ ਗ੍ਰਿਫਤਾਰ ਕਰਨ ਲਈ ਤਿਆਰ ਨਹੀਂਗੇ। ਲਗਾਤਾਰ ਐਮਐਲਏ ਜਿਹੜਾ ਉਹ ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਲੱਗਾ ਹੋਇਆ, ਉਹਨਾਂ ਦੀ ਪਿੱਠ ਤੇ ਖੜਾ। ਇਸੇ ਕਰਕੇ ਹੀ ਚੰਦਭਾਨ ਦੇ ਲੋਕਾਂ ਦੇ ਉੱਪਰ ਜਿਹੜਾ ਉਹ ਅੰਨ੍ਹਾ ਜ਼ਬਰ ਢਾਇਆ ਗਿਆ ਸੀ। ਉਸ ਵਕਤ ਵੀ ਪੁਲਿਸ ਨੇ ਜਿਹੜਾ ਕੋਲ ਖੜ ਕੇ ਗੋਲੀਆਂ ਜਿਹੜੀਆਂ ਚਲਵਾਈਆਂ ਸੀ ਆਮ ਲੋਕਾਂ ਦੇ ਉੱਪਰ, ਆਮ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਜਿਹੜਾ ਬੁਰੀ ਤਰ੍ਹਾਂ ਪੁਲਿਸ ਨੇ ਕੁੱਟਮਾਰ ਕੀਤੀ ਸੀਗੀ। ਉਹਦੇ ਜਿਹੜੇ ਲੋਕਾਂ ਦੇ ਦਬਾਅ ਹੇਠ ਜਿਹੜੇ ਮਜ਼ਦੂਰਾਂ ਨੂੰ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਸਿੱਟਿਆ ਸੀ, ਉਹ ਮਜ਼ਦੂਰਾਂ ਨੂੰ ਜੇਲ੍ਹਾਂ ਚੋਂ ਤਾਂ ਰਿਹਾ ਕਰਨਾ ਪੈ ਗਿਆ। ਪੁਲਿਸ ਨੇ ਵਾਅਦਾ ਕੀਤਾ ਸੀ ਕਿ ਜਿਹੜਾ ਮਜ਼ਦੂਰਾਂ ਦੇ ਉੱਪਰ ਪਰਚਾ ਦਰਜ ਕੀਤਾ ਉਹਨੂੰ ਅਸੀਂ ਰੱਦ ਕਰਾਂਗੇ, ਪਰ ਉਹ ਹਾਲੇ ਤੱਕ ਰੱਦ ਨਹੀਂ ਕੀਤਾ।
ਕੁਝ ਵੀਡੀਓ ਸਾਹਮਣੇ ਆਉਂਦੀਆਂ ਨੇ, ਜਿਸ ਤੋਂ ਬਾਅਦ ਉਹਨਾਂ ਲੋਕਾਂ ਨੂੰ ਵੀ ਨਾਮਜ਼ਦ ਕੀਤਾ ਜਾਂਦਾ ਹੈ, ਵੱਡੀਆਂ ਧਾਰਾਵਾਂ ਲਗਾਈ ਜਾਂਦੀਆਂ ਨੇ। ਉਸ ਤੋਂ ਬਾਅਦ ਕੁਝ ਕਾਰਵਾਈ ਹੋਈ ਹੈ, ਉਸ ਤੋਂ ਬਾਅਦ ਠੰਡੇ ਬਸਤੇ ਚਲਾ ਗਿਆ ਸਾਰਾ ਕੁਝ।
ਦੇਖੋ ਜੀ, ਅਸੀਂ ਉਹਨਾਂ ਧਾਰਾਵਾਂ ਨੂੰ ਵੱਡੀਆਂ ਤਾਂ ਮੰਨਾਂਗੇ ਜੇ ਦੋਸ਼ੀਆਂ ਤੇ ਕਾਰਵਾਈ ਹੋਊਗੀ। ਧਾਰਾਵਾਂ ਲਾ ਕੇ ਇਕੱਲੀਆਂ ਰੱਖ ਦੇਣੀਆਂ, ਪਰਚੇ ਕਰਕੇ ਰੱਖ ਦੇਣੇ, ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਨਾ, ਇਹ ਬਹਾਨਾ ਬਣਾਉਣਾ ਕਿ ਜਦੋਂ ਸਮਾਂ ਲੱਗੂਗਾ ਇਹਨਾਂ ਨੂੰ ਕੱਢ ਦਿੱਤਾ ਜਾਊਗਾ। ਪੁਲਿਸ ਇਹੀ ਦੇਖ ਰਹੀ ਆ। ਪੁਲਿਸ ਲਗਾਤਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਇਸ ਗੱਲ ਨੂੰ ਝਾਕ ਰਹੀ ਆ ਕਿ ਇਹਦਾ ਰਾਜੀਨਾਮਾ ਕਦੋਂ ਹੋਵੇ, ਜਦੋਂ ਕਿ ਉਹ ਦੋਸ਼ੀਆਂ ਦੇ ਉੱਪਰ SC ST act 307 ਦੇ ਪਰਚੇ ਦਰਜ ਹੋ ਗਏ ਆ, ਜਿਨ੍ਹਾਂ ਦੋਸ਼ੀਆਂ ਨੇ ਮਜ਼ਦੂਰਾਂ ਦੇ ਉੱਪਰ ਗੋਲੀਆਂ ਚਲਾਈਆਂ ਸੀ। ਅਸੀਂ ਵਾਰ-ਵਾਰ ਮੰਗ ਕਰ ਰਹੇ ਆ ਕਿ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਪਿੱਛੇ ਜਿਹੜਾ ਸਿੱਟਿਆ ਜਾਵੇ। ਪੁਲਿਸ ਨੇ ਇੱਥੋਂ ਤੱਕ ਜਿਹੜੀ ਇਹਦੇ ਵਿੱਚ ਮਿਲੀ ਭੁਗਤ ਕੀਤੀ ਆ ਕਿ ਜਿਹੜਾ ਉਹ ਪਰਚਾ ਦਰਜ ਕੀਤਾ, ਉਹ ਪੁਲਿਸ ਦੇ ਹੀ ਮੁਲਾਜ਼ਮਾਂ ਦੇ ਬਿਆਨਾਂ ਦੇ ਉੱਪਰ ਦਰਜ ਕੀਤਾ ਹੋਇਆ, ਜਦੋਂ ਕਿ ਸਾਡੀ ਮੰਗ ਆ ਕਿ ਜਿਹੜੇ ਲੋਕ ਗੋਲੀਆਂ ਦੇ ਨਾਲ ਜ਼ਖਮੀ ਹੋਏ ਸੀ, ਉਹ ਜ਼ਖਮੀਆਂ ਦੇ ਬਿਆਨ ਜਦੋਂ ਪੁਲਿਸ ਨੇ ਲਏ ਆ, ਉਹਨਾਂ ਬਿਆਨਾਂ ਦੇ ਆਧਾਰ ਤੇ ਕਾਰਵਾਈ ਹੋਣੀ ਚਾਹੀਦੀ ਆ। ਅੱਜ ਵੀ ਸਾਡੀ ਇਹ ਮੰਗ ਆ ਕਿ ਉਹਨਾਂ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰਕੇ ਜਿਹੜਾ ਤੇ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪ੍ਰਸ਼ਾਸਨ ਵਾਰ-ਵਾਰ ਸਾਨੂੰ ਐਂ ਕਹਿੰਦਾ ਕਿ ਬਾਈ ਅਸੀਂ ਅੱਜ ਕਾਰਵਾਈ ਕਰਦੇ ਹਾਂ, ਕੱਲ੍ਹ ਕਰਦੇ ਹਾਂ, 3 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ। ਮਜਬੂਰਨ ਸਾਨੂੰ ਇੱਥੇ ਜਿਹੜਾ SSP Faridkot ਦੇ ਦਫ਼ਤਰ ਅੱਗੇ ਪੱਕਾ ਮੋਰਚਾ ਜਿਹੜਾ ਸ਼ੁਰੂ ਕਰਨਾ ਪਿਆ।
ਹੁਣ ਇਹ ਪੱਕਾ ਮੋਰਚਾ ਲਗਾਤਾਰ ਚੱਲੂਗਾ ਇੱਥੇ?
ਬਿਲਕੁਲ ਜੀ, ਪੱਕਾ ਮੋਰਚਾ ਚੱਲੂਗਾ ਜੀ। ਹੁਣ ਅਸੀਂ ਇੱਥੇ ਇੱਕ ਵਾਰੀ ਬੈਠੇ ਜਾਮਨਾ ਹੇਠ, ਇਸ ਤੋਂ ਅੱਗੇ SSP ਦਫ਼ਤਰ ਵੀ ਅਸੀਂ ਜਾਵਾਂਗੇ। ਥੋੜਾ ਸਮਾਂ ਸਾਡੇ ਬੁਲਾਰੇ ਜਿਹੜੇ ਉਹ ਇੱਥੇ ਬੋਲਣਗੇ, ਉਸ ਤੋਂ ਬਾਅਦ ਜਿਹੜੀ ਸਟੇਜ ਉਹ SSP ਦਫ਼ਤਰ ਚਲਾਵਾਂਗੇ।
ਤੁਸੀਂ ਜੀ?
ਸਰਪੰਚ ਮੈਂ, ਮੇਰੇ ਮਿਸਿਸ ਸਰਪੰਚ ਆ। ਉਸ ਟਾਈਮ ਅਸੀਂ
ਤੁਹਾਡੇ ਨਾਲ ਹੀ ਸ਼ੁਰੂ ਹੁੰਦਾ ਸਾਰਾ ਵਿਵਾਦ ਜਿਹੜਾ ਹੁੰਦਾ ਉਹ, ਉਸ ਤੋਂ ਬਾਅਦ ਤੁਹਾਡੇ ਤੇ ਜਿਸ ਤਰੀਕੇ ਨਾਲ ਤੁਹਾਨੂੰ ਬਾਅਦ ਚ ਛੱਡਿਆ ਵੀ ਜਾਂਦਾ ਹੈ ਤਾਂ ਮੁਕੱਦਮੇ ਦਰਜ ਹੁੰਦੇ ਨੇ, ਉਸ ਤੋਂ ਬਾਅਦ ਦੀ ਕਾਰਵਾਈ ਕਿਸ ਤਰੀਕੇ ਦੀ ਹੁੰਦੀ ਹੈ?
ਸਾਰਾ ਕੁਝ ਸਾਡੇ ਨਾਲ ਹੀ ਹੁੰਦਾ।
ਹੁਣ ਤੱਕ ਕੀ ਗਵਾਇਆ ਤੇ ਕੀ ਪਾਇਆ?
ਜੇਕਰ ਗੱਲ ਗਵਾਉਣ ਦੀ ਕੀਤੀ ਜਾਵੇ ਤਾਂ ਸਾਰਾ ਘਰ-ਬਾਰ ਔਰ ਮੇਰੇ ਪਿੰਡ ਦੀਆਂ ਔਰਤਾਂ ਤੱਕ ਜਿਹੜੀਆਂ ਥਾਣੇ ਦੇ ਵਿੱਚ ਬੰਦ ਰਹੀਆਂ ਤੇ ਲੋਕਾਂ ਦੇ ਘਰ ਆ ਜਿਹੜਾ ਉਹ ਗਮਦੂਰ ਸਿੰਘ ਪੱਪੂ ਦੇ ਕਹਿਣੇ ਤੇ ਜਿਹੜਾ ਪ੍ਰਸ਼ਾਸਨ ਵੱਲੋਂ ਢਾਏ ਤੱਕ ਗਏ ਸੀ। ਤਾਂ ਮੇਰਾ ਘਰ ਵੀ ਤੁਸੀਂ ਦੇਖਿਆ ਹੀ ਹੈ ਕਿਵੇਂ ਉੱਥੇ ਕਿ ਇੱਕ ਜਿਹੜੀਆਂ ਸਵਿੱਚਾਂ ਲੱਗੀਆਂ ਹੋਈਆਂ ਸੀ ਬਿਜਲੀ ਦੀਆਂ, ਉਹ ਵੀ ਦੇਖ ਦੇਖ ਕੇ ਤੋੜੀਆਂ ਗਈਆਂ ਔਰ 2.5 ਤੋਲੇ ਸੋਨੇ ਦੇ ਇੱਕ ਮੇਰੀ ਗੱਡੀ ਔਰ ਘੱਟੋ ਘੱਟ ਮੇਰਾ ਜਿਹੜਾ ਪੱਤਰਕਾਰੀ ਦਾ as a media press media 'ਚ ਕੰਮ ਕਰਦਾ ਸੀ, ਲੈਪਟਾਪ ਵਗੈਰਾ, ਫੋਨ ਵਗੈਰਾ, ਡਾਟਾ, ਪੈਨ ਡਰਾਈਵ, ਬੱਚਿਆਂ ਦੀਆਂ ਜਿਹੜੀਆਂ ਜਨਮ ਪੱਤਰੀਆਂ ਸੀ, ਇੱਥੋਂ ਤੱਕ ਵੀ ਉਹ ਲਿਜਾ ਕੇ ਜਿਹੜਾ ਕੱਢ ਕੇ ਲੈ ਗਏ ਸੀ। ਉਹ ਜਿਹੜੇ ਗਮਦੂਰ ਸਿੰਘ ਪੱਪੂ ਦੇ ਗੁੰਡੇ ਰੱਖੇ ਹੋਏ ਸੀ ਔਰ ਉਹ ਲੈ ਕੇ ਗਏ ਸੀ। ਔਰ ਉਹਨਾਂ ਵੱਲੋਂ ਆ ਜਿਹੜਾ ਕਿ ਜਿਹੜੇ ਗੁੰਡੇ ਜਿਹੜੇ ਲਿਆਂਦੇ ਗਏ ਸੀ, ਉਹਨਾਂ ਵੱਲੋਂ ਪਿਸਟਲ ਆ ਜਿਹੜੇ ਗਰਾਰੀ ਵਾਲੇ ਪਿਸਟਲ ਆ ਉਹ ਚਲਾਏ ਗਏ ਆ। ਪ੍ਰਸ਼ਾਸਨ ਨੇ ਜੇਕਰ ਗੱਲ ਕਰਨ ਦੀ ਕਾਰਵਾਈ ਦੀ ਹੋਵੇ, ਗਰੀਬਾਂ ਨੂੰ ਤਾਂ ਦੇਖੋ ਚੱਕ ਕੇ ਜੇਲ੍ਹ ਦੇ ਵਿੱਚ ਸਾਦਕ ਥਾਣੇ ਰਾਤੋਂ ਰਾਤ ਦੇ ਸਾਦਕ ਲੈ ਗਏ ਆ ਔਰ ਉਸ ਤੋਂ ਬਾਅਦ ਜੇਲ੍ਹ ਵੀ ਤੁੰਨ ਦਿੱਤਾ। ਜੇਲ੍ਹ ਤੁੰਨਣ ਤੋਂ ਬਾਅਦ ਹੁਣ ਜਦੋਂ ਇਹਨਾਂ ਤੇ 307 ਦਾ ਪਰਚਾ ਦਰਜ ਕੀਤਾ ਹੋਇਆ, SC ST act ਦਾ ਪਰਚਾ ਦਰਜ ਕੀਤਾ ਹੋਇਆ, ਤਾਂ 5 ਫਰਵਰੀ ਦੀ ਘਟਨਾ ਹਾਲੇ ਤੱਕ ਆ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਔਰ ਤੀਜੀ ਗੱਲ ਇਹ ਹੈ ਕਿ ਇੱਕ ਰੋਬਨ ਸਿੰਘ ਹੈ, ਉਹਨਾਂ ਦਾ ਬੇਟਾ, ਸਾਡੇ ਵੱਲੋਂ ਰਪਟ ਲਿਖਾ ਦਿੱਤੀ ਗਈ ਹੈ ਔਰ ਪੈਨ ਡਰਾਈਵ ਦੇ ਵਿੱਚ ਪਾ ਕੇ ਅਸੀਂ ਆ ਜਿਹੜੀ ਉਹਨਾਂ ਨੂੰ ਵੀਡੀਓ ਦੇ ਦਿੱਤੀ ਗਈ ਹੈ। ਗਰਾਰੀ ਵਾਲਾ ਪਿਸਟਲ ਹੈ ਔਰ ਗਮਦੂਰ ਸਿੰਘ ਪੱਪੂ ਔਰ ਹਰਵਿੰਦਰ ਸਿੰਘ ਜੈਜੀ ਦਾ ਜਿਹੜਾ ਉਹ ਬੇਟਾ ਹੈਗਾ, ਉਹ ਗਰਾਰੀ ਵਾਲਾ ਪਿਸਟਲ ਆ ਜਿਹੜਾ ਚਲਾ ਰਿਹਾ ਸੀ, ਪੈਨ ਡਰਾਈਵ ਦਿੱਤੀ ਹੈ, ਪ੍ਰਸ਼ਾਸਨ ਨੇ ਹਾਲੇ ਤੱਕ ਉਹਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ, ਟਸ ਤੋਂ ਮਸ ਨਹੀਂ ਕਰ ਰਿਹਾ। ਔਰ ਅਸੀਂ ਬਾਰ-ਬਾਰ ਉਹਨਾਂ ਨਾਲ ਮੀਟਿੰਗਾਂ ਕਰ ਰਹੇ ਹਾਂ ਪ੍ਰਸ਼ਾਸਨ ਨਾਲ, ਪਰ ਪ੍ਰਸ਼ਾਸਨ ਗੋਂਗਲੂਆਂ ਤੋਂ ਮਿੱਟੀ ਝਾੜ ਰਿਹਾ। ਜੇਕਰ ਗੱਲ ਐਮਐਲਏ ਮੋਲਕ ਦੀ ਕੀਤੀ ਜਾਵੇ, ਐਮਐਲਏ ਮੋਲਕ ਦੀ ਸ਼ਹਿ ਤੇ ਇਹ ਸਭ ਕੁਝ ਹੋ ਰਿਹਾ। ਪਿਛਲੇ ਦਿਨੀ ਅਸੀਂ ਜਿਹੜੀ ਗੱਲਬਾਤ ਕਰਨ ਲਈ ਅੱਗੇ ਜਥੇਬੰਦੀਆਂ ਵੱਲੋਂ, ਜਬਰ ਵਿਰੋਧੀ ਐਕਸ਼ਨ ਕਮੇਟੀ ਵੱਲੋਂ ਗੱਲਬਾਤ ਸਾਡੇ ਵੱਲੋਂ ਵਧਾਈ ਗਈ ਸੀ ਕਿ ਗੱਲਬਾਤ ਹੋ ਜਾਵੇ। ਅਸੀਂ ਨਹੀਂ ਚਾਹੁੰਦੇ ਕਿ ਪ੍ਰਸ਼ਾਸਨ ਦੇ ਨਾਲ ਵੀ, ਅਸੀਂ ਵੀ ਚਾਹੁੰਦੇ ਹਾਂ ਕਿ ਗੱਲਬਾਤ ਹੋਵੇ, ਟੇਬਲ ਟਾਕ ਹੋਵੇ। ਟੇਬਲ ਟਾਕ ਹੋਈ ਤੇ ਉਹ ਬੰਦੇ ਭੱਜੇ ਆ। ਇਸ ਭੱਜਣ ਦੇ ਵਿੱਚ ਐਮਐਲਏ ਮੋਲਕ ਕਹਿੰਦਾ ਮੈਂ ਮਾਫੀ ਮੰਗ ਲੈਣਾ, ਤੇ ਇੱਕ ਸੁਣਨ ਦੇ ਵਿੱਚ ਇਹ ਵੀ ਗੱਲ ਆਈ ਆ ਕਿ ਇੱਕ ਐਮਐਲਏ ਹੋਰ ਸੀ, ਉਹਨਾਂ ਦੇ ਘਰੇ ਮੀਟਿੰਗ ਹੋਈ ਆ ਤੇ ਉਹ ਵੀ ਕਹਿੰਦਾ ਕਿ ਮੈਂ ਮਾਫੀ ਮੰਗ ਲੈਣਾ। ਇਸ ਦਾ ਮਤਲਬ ਕਿ ਸਿੱਧਮ ਸਿੱਧਾ ਸਰਕਾਰ ਰਲੀ ਹੋਈ ਹੈ। ਸਰਕਾਰ ਰਲਣ ਦੇ ਕਰਕੇ ਹੀ
ਹੁਣ ਜਿਹੜੀ ਤੁਹਾਡਾ ਰਾਜੀਨਾਮਾ ਜਿਹੜਾ ਹੋਇਆ ਸੀਗਾ, ਮਤਲਬ ਵਿਚਾਲੇ ਜਿਹੜਾ ਧਰਨਾ ਤੁਸੀਂ ਉਦੋਂ ਖਤਮ ਕੀਤਾ, ਉਦੋਂ ਕਿਹੜੀ ਗੱਲਾਂ ਤੇ ਹੋਇਆ, ਕਿਹੜੀਆਂ ਮੰਗਾਂ ਉਦੋਂ ਮੰਨੀਆਂ ਗਈਆਂ ਸੀਗੀਆਂ ਜਿਨ੍ਹਾਂ ਤੇ ਇਸ ਵਕਤ ਕਾਰਵਾਈ ਨਹੀਂ ਹੋਈ?
ਜਦੋਂ ਸਾਡਾ ਰਾਜੀਨਾਮਾ ਤਾਂ ਹੀ ਸਾਨੂੰ ਜਿਹੜਾ ਛੱਡ ਦਿੱਤਾ ਗਿਆ ਸੀ ਪੁਲਿਸ ਪ੍ਰਸ਼ਾਸਨ ਵੱਲੋਂ।
ਉਹੀ ਗੱਲ ਕਰ ਰਿਹਾ ਮੈਂ।
ਹਾਂਜੀ, ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਛੱਡਿਆ ਗਿਆ ਸੀ ਕਿ ਬਾਇੱਜ਼ਤ ਇਹਨਾਂ ਨੂੰ ਬਰੀ ਕਰ ਦਿੱਤਾ ਗਿਆ, ਔਰ ਜਿਹੜੀ ਗੁੰਡਾਗਰਦੀ ਆ ਉਹ ਗਮਦੂਰ ਸਿੰਘ ਪੱਪੂ ਵੱਲੋਂ ਕੀਤੀ ਗਈ ਆ, ਸ਼ਰੇਆਮ ਫਾਇਰਿੰਗ ਕੀਤੀ ਗਈ ਆ। ਗਮਦੂਰ ਸਿੰਘ ਪੱਪੂ ਨੇ ਅਸਲੇ ਨਾਲ ਵੀ ਜਿਹੜਾ ਕਿ ਬੰਦੂਕ ਦੇ ਨਾਲ ਔਰ ਪਿਸਟਲ ਨਾਲ ਗੋਲੀਆਂ ਚਲਾਈਆਂ ਨੇ, ਔਰ ਹਰਵਿੰਦਰ ਸਿੰਘ ਜੈਜੀ ਵੱਲੋਂ ਜਿਹੜੀਆਂ ਬੰਦੂਕ ਦੇ ਨਾਲ ਗੋਲੀਆਂ ਚਲਾਈਆਂ ਗਈਆਂ, ਔਰ ਉਹਨਾਂ ਦੇ ਬੇਟੇ ਵੱਲੋਂ, ਉਹਨਾਂ ਵੱਲੋਂ ਗੁੰਡਾਗਰਦੀ ਕੀਤੀ ਗਈ ਆ। ਪੁਲਿਸ ਵੱਲੋਂ ਸਾਨੂੰ ਬਾਇੱਜ਼ਤ ਬਰੀ ਕੀਤਾ ਗਿਆ ਸੀ। ਪਰ ਉਹਦੇ 'ਚ ਹਾਲੇ ਤੱਕ
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ, ਕਿਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ?
ਹੁਣ ਅਸੀਂ ਮੰਗ ਇਹ ਕਰਦੇ ਹਾਂ ਕਿ ਸਾਨੂੰ ਕੈਂਸਲੇਸ ਰਿਪੋਰਟ ਦਿੱਤੀ ਜਾਵੇ, ਪਰਚਾ ਜਿਹੜਾ ਰੱਦ ਕੀਤਾ ਜਾਵੇ। ਹਾਲੇ ਤੱਕ ਜਿਹੜਾ ਪ੍ਰਸ਼ਾਸਨ ਨੇ ਸਾਨੂੰ ਕੈਂਸਲੇਸ ਰਿਪੋਰਟ ਹੈ, ਜਿਹੜੀ ਅਖਰਾਜ ਰਿਪੋਰਟ ਆ, ਉਹ ਨਹੀਂ ਦਿੱਤੀ ਹੈਗੀ। ਉਹ ਸਿਰਫ ਸਾਡੇ ਸਿਰ ਤੇ ਤਲਵਾਰ ਆ ਜਿਹੜੀ ਉਹ ਲਟਕਦੀ ਆ। ਨਾਲੇ ਸਾਡੀਆਂ ਧੀਆਂ ਭੈਣਾਂ ਨੂੰ ਥਾਣੇ ਦੇ ਵਿੱਚ ਰੱਖਿਆ ਸਾਦਕ।
ਉਹਦੇ ਵਿੱਚ ਕਿੰਨੇ ਲੋਕ ਨੇ ਜਿਹੜੀ ਰਿਪੋਰਟ ਹੈਗੀ ਸੀ ਉਹ?
42 ਆ, ਔਰ ਇਹਨਾਂ ਨੇ ਅਣਪਛਾਤੇ ਕੁੱਲ 92 ਬੰਦਿਆਂ ਦੇ ਉੱਪਰ ਨਾਮ ਦਰਜ, ਗਮਦੂਰ ਸਿੰਘ ਪੱਪੂ ਔਰ ਹਰਵਿੰਦਰ ਸਿੰਘ ਜੈਜੀ ਔਰ ਜਿਹੜਾ ਕਿ ਇਹਨਾਂ ਦਾ ਬੇਟਾ, ਉਹਨਾਂ ਦੇ ਸਾਰੇ ਇਹਨਾਂ ਦੇ ਕਹਿਣੇ ਤੇ, ਕਿਉਂਕਿ ਇਹ ਸਰਕਾਰ ਦਾ ਕਮਾਊ ਪੁੱਤ ਐਮਐਲਏ ਅਮੋਲਕ ਆ ਜਿਹੜਾ, ਉਹ ਸ਼ਰੇਆਮ ਇਹਨੂੰ ਟੈਂਡਰ ਦਵਾਉਂਦਾ, ਤੇ ਜਿਹੜੇ ਦਲਾਲ ਜਾਂ ਕਮਾਊ ਪੁੱਤ ਹੋਣ ਸਰਕਾਰਾਂ ਦੇ, ਸਰਕਾਰ ਉਹਨਾਂ ਤੇ ਕਾਰਵਾਈ ਨਹੀਂ ਕਰਦੀ। ਪਰ ਅਸੀਂ ਅੱਜ ਇੱਥੇ ਪੱਕੇ ਤੌਰ ਤੇ ਬੈਠਾਂਗੇ, ਪੱਕਾ ਮੋਰਚਾ ਲਾਵਾਂਗੇ, ਕਿਉਂਕਿ ਅਸੀਂ ਜੇਲ੍ਹਾਂ ਵੀ ਕੱਟ ਲੀਆਂ ਨੇ ਔਰ ਉਹ ਤਸੀਹੇ ਸਾਰੀ ਮੀਡੀਆ ਨੇ ਦੇਖਿਆ ਜੋ ਕੁਲਦੀਪ ਸਿੰਘ ਨੇ ਝੱਲੇ ਆ ਔਰ ਮੇਰੇ ਪਿੰਡ ਦੇ ਲੋਕਾਂ ਨੇ ਝੱਲਿਆ, ਉਹ ਸਾਰਾ ਪੰਜਾਬ ਜਾਣਦਾ। ਪੂਰੇ ਪੰਜਾਬ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਹਜੂਮ ਬਣਾਇਆ ਔਰ ਇਕੱਠੇ ਹੋਏ। ਇਕੱਠੇ ਹੋਣ ਦੇ ਬਾਵਜੂਦ ਲੋਕਾਂ ਦੀ ਏਕਤਾ ਦੀ ਬਦੌਲਤ ਹੀ ਆ ਜਿਹੜਾ ਸਾਨੂੰ ਆ ਜਿਹੜਾ ਬਾਇੱਜ਼ਤ ਬਰੀ ਕਰਵਾਇਆ ਸੀ, ਪਰ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਸਰਕਾਰ ਦੇ ਨਾਲ ਮਿਲਿਆ ਹੋਇਆ ਔਰ ਐਮਐਲਏ ਮੋਲਕ ਦਾ ਇਸ ਦੇ ਉੱਪਰ ਪੂਰੇ ਦਾ ਪੂਰਾ ਹੱਥ ਹੈ। ਔਰ ਇਹ ਵੀ ਸੁਣਨ ਦੇ ਮੁਤਾਬਕ ਆਇਆ ਕਿ ਦੋ ਐਮਐਲਏ ਹੋਰ ਵਿੱਚ ਨੇ ਜਿਹੜੇ ਇਸ ਨੂੰ ਸ਼ਹਿ ਦੇ ਰਹੇ ਨੇ, ਗਮਦੂਰ ਸਿੰਘ ਪੱਪੂ, ਹਰਵਿੰਦਰ ਸਿੰਘ ਜੈਜੀ, ਔਰ ਜਿਹੜਾ ਉਹਨਾਂ ਦਾ ਇੱਕ ਬੇਟਾ ਜਿਹੜਾ ਕਿ ਬਿਨਾਂ ਲਾਇਸੈਂਸ ਪਿਸਟਲ ਚਲਾ ਲਿਆ ਔਰ ਗਰਾਰੀ ਵਾਲਾ ਪਿਸਟਲ ਆ, ਉਹਦੇ ਉੱਪਰ ਕੋਈ ਕਾਰਵਾਈ ਨਹੀਂ ਹੋਈ। ਅਸੀਂ ਕਾਰਵਾਈ ਕਰਵਾ ਕੇ ਹੀ ਦਮ ਲਵਾਂਗੇ ਜੀ।
ਬਿਲਕੁਲ, ਇਹ ਕੁਲਦੀਪ ਜੀ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨੂੰ ਲੈ ਕੇ ਇਹ ਪੂਰਾ ਵਿਵਾਦ ਜਿਹੜਾ ਹੈ ਸ਼ੁਰੂ ਹੁੰਦਾ ਹੈ ਅਤੇ ਹਾਲ ਦੀ ਘੜੀ ਪੱਕਾ ਮੋਰਚਾ ਜਿਹੜਾ ਹੈ ਇਸ ਵਕਤ Faridkot ਵਿੱਚ ਲਗਾ ਦਿੱਤਾ ਗਿਆ, ਜਿਸ ਵਿੱਚ ਕਿ ਮੰਗ ਕੀਤੀ ਜਾ ਰਹੀ ਹੈ ਕਿ ਜਿਨ੍ਹਾਂ ਲੋਕਾਂ ਦੇ ਨਾਮ ਜਿਹੜੇ ਨੇ ਇਸ ਮੁਕੱਦਮੇ ਵਿੱਚ ਲਏ ਗਏ ਸੀਗੇ, ਉਹਨਾਂ ਤਮਾਮ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਤਾਂ ਹਾਲ ਦੀ ਘੜੀ ਪੱਕਾ ਮੋਰਚਾ ਲਗਾਉਣ ਦਾ ਐਲਾਨ ਜਿਹੜਾ ਹੈਗਾ ਇਸ ਐਕਸ਼ਨ ਕਮੇਟੀ ਵੱਲੋਂ ਕੀਤਾ ਗਿਆ। ਫਿਲਹਾਲ ਵੇਖਦੇ ਹਾਂ ਕਿ ਇਸ ਮਸਲੇ ਵਿੱਚ ਅਗਲੀ ਅਪਡੇਟ ਕੀ ਨਿਕਲ ਕੇ ਸਾਹਮਣੇ ਆਉਂਦੀ ਹੈ। Faridkot ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।